ਸਤਿ ਸ਼੍ਰੀ ਅਕਾਲ ਜੀ, ਮੈਂ rajdeepsaini, ਤੁਸੀਂ ਦੇਖ ਰਹੇ ਹੋ Jan Hetaishi news channel. ਜਿੱਦਾਂ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਜਦੋਂ ਆਉਂਦੀ ਹੈ, ਉਦੋਂ ਕਿਹਾ ਜਾਂਦਾ ਹੈ ਕਿ ਇਹ ਆਮ ਆਦਮੀਆਂ ਦੀ ਸਰਕਾਰ ਹੈ, ਇਹ ਕੋਈ ਰਾਜਨੀਤਿਕ ਪਾਰਟੀ ਨਹੀਂ ਹੈ। ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਜੋ ਸਰਕਾਰ ਹੈ ਉਹ ਆਮ ਜਨਤਾ ਹੀ ਚਲਾਏਗੀ ਅਤੇ ਕਿਸੇ ਵੀ ਤਰੀਕੇ ਦਾ ਜਨਤਾ ਦੇ ਨਾਲ ਧੱਕਾ ਨਹੀਂ ਕੀਤਾ ਜਾਵੇਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ LUDHIANA ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਸ਼ਰੇਆਮ ਜਨਤਾ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਅਤੇ ਪੋਸ਼ ਇਲਾਕੇ ਨੂੰ ਸ਼ਰੇਆਮ ਜੋ ਕਮਰਸ਼ੀਅਲ ਕਰਨ ਦੇ ਵੱਡੇ ਵੱਡੇ ਪਲਾਨ ਵੀ ਬਣਾਏ ਜਾ ਰਹੇ ਹਨ। ਅੱਜ ਅਸੀਂ ਪਹੁੰਚੇ ਹਾਂ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ, ਜਿੱਥੇ ਕਿ ਇੱਕ ਗ੍ਰੀਨ ਬੈਲਟ ਹੈ ਜਿਸ ਨੂੰ ਕਿ ਕਮਰਸ਼ੀਅਲ ਬਣਾਉਣ ਦੇ ਪਲਾਨ ਸ਼ੁਰੂ ਕਰ ਦਿੱਤੇ ਗਏ ਹਨ, ਜੋ ਕਿ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਇਹ ਪਲਾਨ ਬਣਾਏ ਜਾ ਰਹੇ ਹਨ। ਅੱਜ ਅਸੀਂ ਮਾਡਲ ਟਾਊਨ ਐਕਸਟੈਂਸ਼ਨ ਦੇ ਉਸ ਏਰੀਆ ਦੇ ਵਿੱਚ ਪਹੁੰਚੇ ਹਾਂ ਅਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਹ ਮਾਮਲਾ ਹੈ ਕੀ ਹੈ। ਸਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੈਂ ਤੇਜਵਿੰਦਰ ਸਿੰਘ, ਮਾਡਲ ਟਾਊਨ ਐਕਸਟੈਂਸ਼ਨ ਦਾ ਰੈਜ਼ੀਡੈਂਟ ਹਾਂ। ਮੇਰੇ ਨਾਲ ਸਾਰੇ ਚੇਅਰਮੈਨ, ਪ੍ਰੈਜ਼ੀਡੈਂਟ ਔਰ ਸਾਰੀ ਇੱਥੇ ਦੀ ਟੀਮ ਤੇ ਮੈਂਬਰਸ ਨੇ।
ਸਰ, ਇਹ ਮਾਮਲਾ ਹੈ ਕੀ ਹੈ ਕਿ ਗ੍ਰੀਨ ਬੈਲਟ ਨੂੰ ਕਿਹਾ ਜਾ ਰਿਹਾ ਕਮਰਸ਼ੀਅਲ ਬਣਾਇਆ ਜਾ ਰਿਹਾ, ਉਹ ਹੈ ਕੀ ਹੈ ਮਾਮਲਾ?
ਅਸੀਂ 2 ਦਿਨ ਪਹਿਲਾਂ ਹਿੰਦੁਸਤਾਨ ਟਾਈਮਜ਼ ਵਿੱਚ ਨਿਊਜ਼ ਆਈ ਸੀ ਕਿ ਇਹਨਾਂ ਨੇ ਪਲਾਨ ਕਰ ਰਹੇ ਨੇ ਕਿ ਸਾਡੇ ਨਾਲ ਪਿੱਛੇ ਜਿਹੜੀ ਗ੍ਰੀਨ ਬੈਲਟ ਲੱਗਦੀ ਹੈ ਪੱਖੋਵਾਲ ਰੋਡ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ, ਵੀ ਇਹਦੇ ਉੱਤੇ ਅਸੀਂ ਫੂਡ ਸਟਰੀਟ ਬਣਾਉਣ ਜਾ ਰਹੇ ਹਾਂ। ਤੇ ਇਹਦੇ ਬਾਰੇ ਫਿਰ ਅਸੀਂ ਸਾਡੇ ਸਾਰੇ ਰੈਜ਼ੀਡੈਂਟ ਨੇ ਇੱਥੇ ਮੀਟਿੰਗ ਕੀਤੀ ਤੇ ਇਹਨੂੰ ਸਖਤੀ ਨਾਲ ਅਪੋਜ਼ ਕੀਤਾ ਕਿ ਅਸੀਂ ਇਹ ਬਿਲਕੁਲ ਨਹੀਂ ਬਣਨ ਦਿਆਂਗੇ।
ਨਹੀਂ, ਇਹ ਕਿਹਨਾਂ ਵੱਲੋਂ ਬਣਾਈ ਜਾ ਰਹੀ ਗ੍ਰੀਨ ਬੈਲਟ?
ਇਹਦੇ ਵਿੱਚ ਕਾਰਪੋਰੇਸ਼ਨ ਦੇ ਕਮਿਸ਼ਨਰ ਵੱਲੋਂ ਵੀ ਸੀ ਕਿ ਉਹਨਾਂ ਨੇ ਅਪਰੂਵਲ ਕਰਤੀ ਹੈ ਕਿ ਉਹਨਾਂ ਨੂੰ ਇਹ ਜਗ੍ਹਾ ਠੀਕ ਹੈ, ਕਿਤੋਂ ਪਰਮਿਸ਼ਨ ਨਹੀਂ ਲੈਣੀ, ਅਸੀਂ ਬਣਾ ਸਕਦੇ ਹਾਂ।
ਤੇ ਕਿੰਨੇ ਸਾਲ ਤੋਂ ਇਹ ਗ੍ਰੀਨ ਬੈਲਟ ਚੱਲਦੀ ਆ ਰਹੀ ਹੈ?
ਇਹ ਪਿਛਲੇ 40-50 ਸਾਲ ਤੋਂ ਹੈ ਇੱਥੇ, ਔਰ ਜਦੋਂ ਦੇ ਅਸੀਂ ਇੱਥੇ ਰਹਿ ਰਹੇ ਹਾਂ ਉਦੋਂ ਤੋਂ ਹੀ ਆਏ। ਇੱਥੇ 40-40 ਸਾਲ ਪੁਰਾਣੇ ਲੋਕ ਵੀ ਹੈਗੇ ਆ ਜਿਹੜੇ ਰਹਿੰਦੇ ਪਏ ਆ।
ਤੇ ਨਹੀਂ, ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਅਸੀਂ ਗ੍ਰੀਨ ਬੈਲਟ ਨੂੰ ਵਧਾਵਾ ਦੇਵਾਂਗੇ, ਅਸੀਂ ਜਗ੍ਹਾ ਜਗ੍ਹਾ ਤੇ ਗ੍ਰੀਨ ਬੈਲਟ ਬਣਾਵਾਂਗੇ, ਲੇਕਿਨ ਦੂਸਰੇ ਪਾਸੇ ਤੁਸੀਂ ਕਹਿੰਦੇ ਪਏ ਉਜਾੜਦੇ ਪਏ ਆ।
ਬਿਲਕੁਲ ਉਜਾੜ ਰਹੇ ਆ ਜੀ। ਇਹ ਇੱਕ ਮੇਨ ਰੋਡ ਹੈ, ਇੱਥੇ ਗੁਰਦੁਆਰਾ ਮੇਨ ਇੱਥੇ ਲੱਗਦਾ, ਸਾਰੇ ਇੱਥੋਂ ਜਾਂਦੇ ਆ। ਕ੍ਰਿਸ਼ਨਾ ਮੰਦਿਰ ਹੈ ਸ਼ਹਿਰ ਦਾ ਮਸ਼ਹੂਰ, ਇੱਥੇ ਵੀ ਬਹੁਤ ਰਸ਼ ਰਹਿੰਦਾ। ਉਹਦੇ ਇਲਾਵਾ ਸਾਰੇ ਸਕੂਲ ਪਰਲੇ ਪਾਸੇ ਨੇ ਔਰ ਇਸ ਰੋਡ ਤੋਂ ਸਾਰੇ ਸਕੂਲਾਂ ਦੇ ਬੱਚੇ, ਸਟਾਫ, ਬੱਸਾਂ ਜਾਂਦੀਆਂ। ਜਿਹੜਾ ਇਹਨਾਂ ਨਵਾਂ ਅੰਡਰਪਾਸ ਬਣਾਇਆ ਉਹ ਵੀ ਇਸੇ ਰੋਡ 'ਤੇ ਆ ਕੇ ਖੁੱਲ੍ਹਦਾ। ਸਾਰਾ ਟ੍ਰੈਫਿਕ ਇੱਥੋਂ ਹੀ ਅੰਡਰਪਾਸ ਜਾਂਦਾ ਤੇ ਇੱਥੋਂ ਹੀ ਆਉਂਦਾ। ਤੇ ਇਸ ਕਰਕੇ ਪਹਿਲਾਂ ਤੋਂ ਹੀ ਇੱਥੇ ਇੰਨਾ ਜ਼ਿਆਦਾ ਰਸ਼ ਹੈ, ਸ਼ਮਸ਼ਾਨ ਘਾਟ ਦਾ, ਗੁਰਦੁਆਰਾ ਸਾਹਿਬ ਦਾ, ਮੰਦਿਰ ਦਾ, ਔਰ ਸਾਡੇ ਘਰਾਂ ਦੇ ਆਉਣ ਨੂੰ ਵੀ ਸਿਰਫ ਇਹੀ ਸੜਕ ਰਹਿ ਗਈ ਹੈ, ਬਾਕੀ ਸਾਰਿਆਂ ਤੇ ਇਨਕਰੋਚਮੈਂਟ ਹੋ ਚੁੱਕੀ ਹੈ। ਤੇ ਇਹਦੇ ਤੇ ਵੀ ਜੇ ਇਸ ਤਰ੍ਹਾਂ ਦਾ ਕੰਮ ਹੋ ਗਿਆ ਤੇ ਸਾਡੇ ਤਾਂ ਇੱਥੇ ਆਉਣ ਦਾ ਰਸਤਾ ਹੀ ਬੰਦ ਹੋ ਜਾਏਗਾ।
ਤੇ ਨਹੀਂ, ਜਦੋਂ ਤੁਹਾਨੂੰ ਇਹ ਜ਼ਮੀਨਾਂ ਵੇਚੀਆਂ ਗਈਆਂ ਸੀ, ਉਸ ਜੋ ਕਾਗਜ਼ ਨੇ ਉਹਨਾਂ ਦੇ ਵਿੱਚ ਕਿਹਾ ਗਿਆ ਸੀ ਅਸੀਂ ਕਿਸੇ ਵੀ ਟਾਈਮ ਇਹਨੂੰ ਕਮਰਸ਼ੀਅਲ ਕਰ ਦੇਵਾਂਗੇ?
ਨਹੀਂ ਜੀ ਨਹੀਂ, ਇਹ ਹਮੇਸ਼ਾ ਲਈ ਅਸ਼ੋਰ ਕੀਤਾ ਗਿਆ ਸੀ ਕਿ ਇੱਥੇ ਗ੍ਰੀਨ ਬੈਲਟ ਰਹੇਗੀ, ਜਿਹਨੂੰ ਕਦੀ ਬਲਾਕ ਨਹੀਂ ਕੀਤਾ ਜਾਏਗਾ। ਔਰ ਪਿਛਲੀ ਅਸੀਂ ਆਪਣੇ ਪੈਸੇ ਖਰਚ ਕੇ ਸਾਰੀ ਇਹ ਗਰਾਊਂਡ ਔਰ ਸਰਾਊਂਡਿੰਗ ਇਹਦੀ ਮੇਨਟੇਨ ਕੀਤੀ ਹੈ। ਅਸੀਂ ਬਾਹਰਲੇ ਪਾਸੇ ਵੀ ਪੇੜ ਖੁਦ ਲਗਾਏ ਹੋਏ ਨੇ ਤੇ ਸਾਰਾ ਦਿਨ ਬੱਚੇ ਤੇ ਸਾਰੀਆਂ ਲੇਡੀਜ਼ ਇਸ ਪਾਰਕ ਨੂੰ ਯੂਜ਼ ਕਰਦੀਆਂ, ਸੈਰ ਕਰਦੀਆਂ। ਜੋ ਤੇ ਸਾਰੀ ਇਨਕਰੋਚਮੈਂਟ ਹੋ ਜਾਏਗੀ ਤੇ ਸੇਫਟੀ ਵੀ ਖਤਮ ਹੋ ਜਾਏਗੀ ਤੇ ਸਾਰਾ ਸੜਕ ਵੀ ਬਲਾਕ ਹੋਏਗੀ, ਗੰਦ ਵੀ ਬਹੁਤ ਪਏਗਾ ਸੜਕ ਤੇ। ਇਸ ਕਰਕੇ ਰੈਜ਼ੀਡੈਂਟ ਨੇ ਫੈਸਲਾ ਕੀਤਾ ਕਿ ਕਿਸੇ ਸੂਰਤ ਵਿੱਚ ਇਹ ਨਹੀਂ ਬਣਨ ਦਿੱਤੀ ਜਾਏਗੀ।
ਤੇ ਤੁਸੀਂ ਇਸ ਸਬੰਧ ਦੇ ਵਿੱਚ ਹਲਕੇ ਦੇ ਜਿਹੜੇ ਐਮਐਲਏ ਨੇ ਆਪਣੇ ਗੁਰਪ੍ਰੀਤ ਗੋਗੀ ਜਾਂ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਇਹਦੇ ਸੰਬੰਧ 'ਚ ਗੱਲਬਾਤ ਕੀਤੀ ਕਦੀ?
ਇਹਨਾਂ ਨੂੰ ਅਸੀਂ ਹੁਣ ਕੱਲ੍ਹ ਮਿਲ ਰਹੇ ਹਾਂ, ਡੀਸੀ ਸਾਹਿਬ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਵੀ ਲੈਟਰ ਦਿਆਂਗੇ ਤੇ ਗੋਗੀ ਜੀ ਨੂੰ ਵੀ ਦੱਸਾਂਗੇ। ਗੋਗੀ ਜੀ ਆਏ ਵੀ ਸੀ, ਸਾਨੂੰ ਬੜੀਆਂ ਅਸ਼ੋਰੈਂਸ ਦੇ ਕੇ ਗਏ ਸੀ ਕਿ ਅਸੀਂ ਬਹੁਤ ਗ੍ਰੀਨ ਬੈਲਟ ਬਣਾ ਰਹੇ ਹਾਂ, ਸਾਹਮਣੇ ਵੀ ਲਈਅਰ ਵੈਲੀ ਬਣਾ ਰਹੇ ਹਾਂ ਔਰ ਸ਼ਹਿਰ ਨੂੰ ਹਰਾ ਭਰਾ ਕਰ ਰਹੇ ਹਾਂ। ਔਰ ਜੇ ਇਸ ਤਰ੍ਹਾਂ ਦਾ ਕੰਮ ਕਰਾਂਗੇ ਤੇ ਸਮਾਰਟ ਸਿਟੀ ਦਾ ਕੀ ਰਹਿ ਜਾਏਗਾ, ਤੇ ਬਿਲਕੁਲ ਹੀ ਬਰਬਾਦ ਹੋ ਜਾਣਾ।
ਨਹੀਂ, ਐਮਐਲਏ ਸਾਹਿਬ ਖੁਦ ਤੁਹਾਨੂੰ ਕਹਿ ਕੇ ਗਏ ਸੀ ਅਸੀਂ ਇੱਥੇ ਗ੍ਰੀਨ ਬੈਲਟ ਹੋਰ ਵਿਕਸਿਤ ਕਰ ਰਹੇ ਹਾਂ?
ਹਾਂਜੀ, ਉਹਨਾਂ ਨੇ ਖੁਦ ਕਿਹਾ ਕਿ ਅਸੀਂ ਇੱਥੇ ਲਈਅਰ ਵੈਲੀ ਬਹੁਤ ਸੋਹਣਾ ਏਰੀਆ ਬਣਾ ਰਹੇ ਹਾਂ ਔਰ ਸਾਹਮਣੇ ਬਣਾ ਵੀ ਰਹੇ ਨੇ, ਕੋਈ ਸ਼ੱਕ ਨਹੀਂ, ਪਰ ਇਹ ਨਹੀਂ ਕਿ ਪੁਰਾਣੀ ਨੂੰ ਆਪਾਂ ਖਰਾਬ ਕਰ ਦਈਏ।
ਤੇ ਨਹੀਂ, ਇਹਦਾ ਇਹ ਮਤਲਬ ਨਹੀਂ ਨਾ ਇੱਕ ਸਾਈਡ ਤੇ ਆਪਾਂ ਬਣਾਉਂਦੇ ਹੋਈਏ, ਦੂਜੀ ਸਾਈਡ ਤੇ ਅਸੀਂ ਉਜਾੜ ਦਈਏ।
ਬਿਲਕੁਲ ਬਿਲਕੁਲ, ਇਹ ਬਿਲਕੁਲ ਗਲਤ ਹੈ। ਅਸੀਂ ਉਹਨਾਂ ਦੇ ਨਹੀਂ ਨੋਟਿਸ 'ਚ ਲਿਆਂਦਾ ਸੀ, ਹੁਣ ਉਹਨਾਂ ਨੂੰ ਮਿਲ ਰਹੇ ਹਾਂ ਤੇ ਇਹਨੂੰ ਹਰ ਹਾਲਤ 'ਚ ਰੁਕਾਇਆ ਜਾਏਗਾ।
ਤੇ ਨਹੀਂ, ਇੱਕ ਨਿਯਮ ਹੁੰਦਾ ਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਕਮਰਸ਼ੀਅਲ ਕਰਨ ਲੱਗੇ, ਉਹਦਾ ਰਿਹਾਇਸ਼ੀ ਏਰੀਆ ਮੰਨ ਲਓ, ਉਹ ਰਿਹਾਇਸ਼ੀ ਏਰੀਆ ਦੇ ਲੋਕਾਂ ਦੀ ਆਬਜੈਕਸ਼ਨਾਂ ਲਈਆਂ ਜਾਂਦੀਆਂ, ਕਿ ਤੁਹਾਡੀ ਆਬਜੈਕਸ਼ਨਾਂ ਲਿੱਤੀਆਂ ਗਈਆਂ ਸੀ?
ਨਹੀਂ, ਅਜੇ ਸਾਨੂੰ ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ ਇਸ ਬਾਰੇ 'ਚ ਔਰ ਅਸੀਂ ਵੀ ਅਖਬਾਰ 'ਚੋਂ ਹੀ ਪੜ੍ਹਿਆ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਨਾਲ ਧੱਕਾ ਹੁੰਦਾ ਪਿਆ?
ਬਿਲਕੁਲ ਬਿਲਕੁਲ ਧੱਕਾ ਹੈ ਜੇ ਇਸ ਤਰ੍ਹਾਂ ਦਾ ਕੁਝ ਵੀ ਐਕਸ਼ਨ ਲੈਂਦੇ ਆ ਜਾਂ ਪਲਾਨ ਕਰਦੇ ਆ। ਇਹ ਕੋਈ ਆਮ ਸੜਕ ਵੀ ਨਹੀਂ, ਇਹ ਤਾਂ ਮੇਨ ਰੋਡ ਹੈ, ਸਾਰਾ ਇੱਧਰਲਾ ਸ਼ਹਿਰ ਉੱਧਰ ਜਾਣਾ ਤੇ ਇਸ ਸੜਕ ਤੋਂ ਲੰਘਦਾ ਹੈ।
ਤੇ ਮੰਨ ਲਓ ਤੁਹਾਡੀ ਗੱਲ ਨਹੀਂ ਸਰਕਾਰ ਮੰਨਦੀ ਜਾਂ ਪ੍ਰਸ਼ਾਸਨ ਨਹੀਂ ਮੰਨਦਾ, ਤੇ ਉਸ ਤੋਂ ਅਗਲਾ ਸਟੈਪ ਕੀ ਹੋਏਗਾ?
ਨਹੀਂ, ਫਿਰ ਇਹ ਸਰਕਾਰ ਹੀ ਜ਼ਿੰਮੇਵਾਰ ਹੋਏਗੀ। ਸਾਡੇ ਬੰਦੇ ਹਰ ਤਰ੍ਹਾਂ ਨਾਲ ਤਿਆਰ ਨੇ ਕਿ ਅਸੀਂ ਇਹ ਨਹੀਂ ਬਣਨ ਦੇਣੀ। ਜੋ ਵੀ ਲੀਗਲ ਹੋਏਗਾ ਸਾਡੇ ਕੋਲ, ਕਿਸੇ ਤਰ੍ਹਾਂ ਵੀ ਅਪੋਜ਼ ਕਰਨਾ ਪਿਆ ਅਸੀਂ ਕਰਾਂਗੇ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਜੇ ਮੰਨ ਲਓ ਆਪਣਾ ਚੰਡੀਗੜ੍ਹ ਜਾਈਏ ਤਾਂ ਉੱਥੇ ਸਾਲਾਂ ਤੋਂ ਪਹਿਲਾਂ ਜਿਹੜੀ ਦੁਕਾਨ ਜਾਂ ਘਰ ਜਿੱਥੇ ਸੀ ਅੱਜ ਵੀ ਉੱਥੇ ਹੈ, ਤੇ ਲੁਧਿਆਣੇ ਦੇ ਵਿੱਚ ਹੀ ਇਹ ਕਿਉਂ ਚੇਂਜ ਕੀਤਾ ਜਾਂਦਾ?
ਇਹ ਪਤਾ ਨਹੀਂ ਜੀ, ਇਹਨਾਂ ਨੂੰ ਸੋਚਣਾ ਚਾਹੀਦਾ ਨਾ ਐਡਮਿਨਿਸਟ੍ਰੇਸ਼ਨ ਨੂੰ ਕਿ ਜਿਹੜੀ ਜਗ੍ਹਾ ਤੇ ਅਸੀਂ ਰਹਿ ਰਹੇ ਹਾਂ, ਜਿਹੜੀ ਫੈਸਿਲਿਟੀਆਂ ਦਿੱਤੀਆਂ ਹੋਈਆਂ, ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਖਰਾਬ ਨਾ ਕੀਤਾ ਜਾਏ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਜੇ ਆਪਣੀ ਮੰਡੀ ਬਣ ਜਾਂਦੀ ਹੈ ਤੇ ਉਹਦੇ ਨਾਲ ਇੱਥੇ ਵਾਰਦਾਤਾਂ ਵੀ ਵਧਣਗੀਆਂ?
ਬਹੁਤ ਜੀ, ਅੱਗੇ ਸੇਫਟੀ ਖਤਮ ਹੋ ਜਾਏਗੀ ਬਿਲਕੁਲ ਘਰ ਦੀ, ਬੱਚੇ ਲੇਡੀਜ਼ ਉੱਥੇ ਬਾਹਰ ਸੈਰ ਨਹੀਂ ਕਰ ਸਕਦੀਆਂ, ਇਹਦਾ ਬਿਲਕੁਲ ਹੀ ਖਰਾਬ ਹੋ ਜਾਏਗਾ ਕੰਮ।
ਤੇ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ Gurdeep Singh, President of Model Town Extension Welfare Society. ਇੱਥੇ ਸਾਡੇ ਕੋਲ ਗੋਗੀ ਜੀ ਆਏ ਸੀ।
ਅਸੀਂ ਤਾਂ ਸੋ ਆਮ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਇਆ ਬਈ ਪਾਰਟੀ ਅੱਛੇ ਕੰਮ ਕਰੇਗੀ, ਜਿੱਦਾਂ ਸਾਨੂੰ ਉਹਨਾਂ ਨੇ ਵਾਅਦਾ ਕੀਤਾ ਸੀ। ਪਰ ਗੋਗੀ ਜੀ ਖੁਦ ਕਹਿ ਗਏ ਸੀ, ਅਸੀਂ ਤਾਂ ਇਸ ਏਰੀਏ ਨੂੰ ਸਵਰਗ ਬਣਾ ਦਾਂਗੇ। ਇਹ ਸਵਰਗ ਤਾਂ ਕੀ ਬਣਾਉਣਾ ਹੈ, ਉਲਟਾ ਨਰਕ ਤੋਂ ਵੀ ਵੱਧ ਬਣਾ ਰਿਹਾ। ਇਹ ਤਾਂ ਗੋਗੀ ਜੀ ਨੂੰ ਸੋਚਣਾ ਚਾਹੀਦਾ ਹੈ ਵੀ ਦੱਸੋ, ਇੰਨੇ ਪੋਸ਼ ਏਰੀਏ 'ਚ ਤੁਸੀਂ ਕੀ ਕਰ ਕੀ ਰਹੇ ਹੋ? ਜਾਂ ਹੋ ਸਕਦਾ ਇਹ ਕੋਈ ਗੋਗੀ ਸਾਹਿਬ ਕਹਿੰਦੇ ਸਾਨੂੰ ਪਤਾ ਨਹੀਂ, ਪਰ ਗੌਰਮੈਂਟ ਦੇ ਵਿੱਚ ਨੇ ਉਹ। ਉਹ ਕਮਿਸ਼ਨਰ, ਡੀਸੀ ਸਾਹਿਬ, ਸੀਪੀ ਸਾਹਿਬ ਸਭ ਨੂੰ ਮਿਲ ਕੇ ਇਸ ਤੋਂ ਸਾਨੂੰ ਇੰਸ਼ੋਰੈਂਸ ਦੇਣ ਤਾਂ ਜੋ ਅਸੀਂ ਵੀ ਇਸ ਏਰੀਆ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਇਤਨਾ ਇੱਧਰ ਪ੍ਰੈਸ਼ਰ ਹੈ ਟ੍ਰੈਫਿਕ ਦਾ, ਹਰ ਚੀਜ਼ ਦਾ, ਹਰ ਚੀਜ਼ ਦਾ। ਸਕੂਲ ਹੈ, ਗੁਰਦੁਆਰਾ ਸਾਹਿਬ ਹੈ, ਮੰਦਿਰ ਹੈ, ਸ਼ਮਸ਼ਾਨ ਘਾਟ ਹੈ। ਇਸ ਕਰਕੇ ਮਤਲਬ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਸ ਏਰੀਆ ਨੂੰ ਸਾਫ਼ ਸੁਥਰਾ ਰੱਖਣ, ਨਾ ਇੱਥੇ ਗੰਦ ਪੈਣ, ਕਿਉਂਕਿ ਜਦੋਂ ਵੀ ਇੱਥੇ ਫੜੀਆਂ ਜਾਂ ਬਾਜ਼ਾਰ ਲੱਗਣੇ ਆ, ਇੱਥੇ ਫਿਰ ਗੁੰਡਾਗਰਦੀ ਵੀ ਵਧੇਗੀ, ਚੋਰੀਆਂ ਵਧਣਗੀਆਂ, ਨਸ਼ੇ ਵਿਕਣਗੇ। ਇਹਦੇ ਨਾਲ ਸਾਡੀਆਂ ਲੇਡੀਜ਼, ਬੱਚੇ ਜੋ ਸੈਰ ਕਰਦੇ ਨੇ, ਸਾਰਾ ਕੰਮ ਮਤਲਬ ਕਿ ਖਰਾਬ ਹੋਏਗਾ। ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹੋ ਜਿਹੇ ਕੰਮ ਤੋਂ ਦੂਰ ਰਹਿਣ, ਬਲਕਿ ਇਹ ਸਾਫ਼ ਜੋ ਚੰਗਾ ਏਰੀਆ ਹੈ ਉਹਨੂੰ ਸਾਫ਼ ਸੁਥਰਾ ਰੱਖਣ।
ਤੇ ਨਹੀਂ, ਇੱਥੇ ਤੁਹਾਡੇ ਨਹਿਰ ਦੇ ਨਾਲ ਪਹਿਲਾਂ ਵੀ ਮੰਡੀ ਲੱਗਦੀ ਹੈ, ਉੱਥੇ ਕੁਝ ਫੜੀਆਂ ਲੱਗਦੀਆਂ ਨੇ, ਕਿ ਉਹਨਾਂ ਦੇ ਨਾਲ ਵੀ ਦਿੱਕਤ ਆਉਂਦੀ ਹੈ?
ਦਿੱਕਤ ਤਾਂ ਹੈ ਹੀ ਹੈ ਜੋ ਉੱਪਰ ਸਾਹਮਣੇ ਪਾਸੇ ਲੱਗ ਰਿਹਾ। ਸਾਡਾ ਇੱਕ ਮੰਦਰ ਸਾਈਡ ਤੇ ਬਾਹਰ ਨਿਕਲੋ, ਇੱਥੇ ਵੀ ਇਹਨਾਂ ਨੇ ਕੁਝ ਫੜੀਆਂ ਲਾਣੀਆਂ ਸ਼ੁਰੂ ਕਰਤੀਆਂ, ਫੜੀਆਂ ਵੀ ਪਲੱਸ ਕੋਈ ਰੇਹੜੀਆਂ ਲੱਗਣੀਆਂ ਸ਼ੁਰੂ ਕਰਤੀਆਂ। ਅਸੀਂ ਉਹਦਾ ਵੀ ਅੱਗੇ ਵੀ ਗੋਗੀ ਸਾਹਿਬ ਨੂੰ ਕਿਹਾ ਸੀ, ਉਹ ਕਹਿੰਦੇ ਸੀ ਜਲਦੀ ਛੁਡਵਾ ਦਾਂਗੇ, ਪਰ ਹਜੇ ਤੱਕ ਸਾਡਾ ਕੋਈ ਸੁਣਵਾਈ ਨਹੀਂ ਹੋਈ।
ਤੇ ਨਹੀਂ, ਉਹ ਤਾਂ ਦੁਕਾਨਾਂ ਜੇ ਛੁਡਾਣੀਆਂ ਤੇ ਕੀ, ਉਹ ਤਾਂ ਪਹਿਲਾਂ ਇੱਕ ਲੱਗਦੀ ਸੀ, ਹੁਣ ਤਾਂ ਉੱਥੇ 20 ਮੇਰੇ ਹਿਸਾਬ ਨਾਲ ਲੱਗਦੀਆਂ ਦੁਕਾਨਾਂ।
ਹੁਣ ਅਸੀਂ ਵੀ ਅੱਗੇ ਵੀ ਅਪਰੋਚ ਕੀਤਾ, ਹੁਣ ਦੁਬਾਰਾ ਫਿਰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਸਾਨੂੰ ਇਸ ਚੀਜ਼ ਤੋਂ ਛੁਟਕਾਰਾ ਪਾਇਆ ਜਾਵੇ ਤਾਂ ਜੋ ਪੋਰਸ਼ ਏਰੀਆ ਨੂੰ ਵਧੀਆ ਤਰੀਕੇ ਨਾਲ ਚੱਲਣ ਦਿੱਤਾ ਜਾਵੇ। ਇੱਕ ਤਾਂ ਟ੍ਰੈਫਿਕ ਵੀ ਬਹੁਤ ਹੈ, ਇੱਕ ਸਾਰੇ ਅੱਛੇ ਅੱਛੇ ਲੋਕ, ਅੱਛੇ ਸੁਸਾਇਟੀ ਹੈ, ਇਸ ਕਰਕੇ ਸਾਨੂੰ ਇਸ ਚੀਜ਼ ਤੋਂ ਬਚਾਇਆ ਜਾਵੇ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਜੋ ਲੀਡਰ ਕਹਿੰਦੇ ਨੇ ਉਹ ਤੋਂ ਉਲਟ ਹੀ ਹੁੰਦਾ ਪਿਆ ਵੀ ਜਿੱਦਾਂ ਫੜੀਆਂ ਵੱਧਦੀਆਂ ਵੀ ਜਾ ਰਹੀਆਂ ਨੇ?
ਇਹ ਤਾਂ ਹੁਣ ਸ਼ਰੇਆਮ ਧੱਕਾ ਤੁਹਾਡੇ ਸਾਹਮਣੇ ਹੀ। ਸਾਨੂੰ ਇਹ ਵੱਧ ਤੋਂ ਵੱਧ 1.5-2 ਮਹੀਨੇ ਹੋਏ, ਉਦੋਂ ਗੋਗੀ ਜੀ ਕਹਿ ਗਏ ਸੀ, ਪਰ ਅੱਜ ਇਹ ਉਲਟਾ ਇਹ ਕੰਮ ਹੋ ਰਿਹਾ ਹੈ। ਇਹ ਤਾਂ ਹੁਣ ਲੀਡਰ ਆਪ ਦੇਖਣ ਵੀ ਅਸੀਂ ਕਹਿੰਦੇ ਕੁਛ ਤੇ ਕਰਦੇ ਕੁਛ ਹਾਂ।
ਗੋਗੀ ਸਾਹਿਬ ਨੇ ਕਿੰਨੇ ਚਿਰ ਪਹਿਲਾਂ ਕਿਹਾ ਸੀਗਾ?
ਇਹ ਜ਼ਿਆਦਾ ਤੋਂ ਜ਼ਿਆਦਾ 1.5-2 ਮਹੀਨੇ ਦੀ ਗੱਲ ਹੈ ਸਿਰਫ।
ਤੇ ਉਸ ਤੋਂ ਬਾਅਦ ਹੁਣ ਵੱਧਦੀਆਂ ਜਾ ਰਹੀਆਂ ਤੇ ਇਹਨਾਂ ਟ੍ਰੈਫਿਕ ਵੀ ਇੱਥੇ ਵੱਧਦਾ।
ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਿਹਾ ਜੀ, ਸਾਨੂੰ ਆਉਣਾ ਮੁਸ਼ਕਲ ਹੋ ਗਿਆ, ਬੱਚਿਆਂ ਨੂੰ ਆਉਣਾ ਮੁਸ਼ਕਲ ਹੁੰਦਾ ਹੈ, ਚੋਰੀਆਂ ਵਧੀਆਂ, ਹਰ ਚੀਜ਼ ਹੈ। ਇੱਧਰ ਗੁਰਦੁਆਰਾ ਸਾਹਿਬ ਹੈ, ਮੰਦਿਰ ਹੈਗਾ, ਸਭ ਕੁਝ, ਸਕੂਲ, ਸਭ ਤੋਂ ਵੱਡਾ ਸਕੂਲ ਇੱਧਰ, ਵੱਡੇ ਵੱਡੇ ਸਕੂਲ ਹੈਗੇ ਆ, ਹਰ ਤਰ੍ਹਾਂ ਪੁਲ ਦਾ ਟ੍ਰੈਫਿਕ ਵੀ ਇੱਧਰੋਂ ਜਾਂਦਾ ਹੈ। ਇਸ ਕਰਕੇ ਬਹੁਤ ਜ਼ਿਆਦਾ ਸਾਨੂੰ, ਸਾਡੇ ਏਰੀਆ ਦੇ ਲੋਕਾਂ ਨੂੰ ਪਰੇਸ਼ਾਨੀ ਹੈ, ਪਰੇਸ਼ਾਨੀ ਇਸ ਕਰਕੇ ਸਾਨੂੰ ਇਸ ਤੋਂ ਬਚਾਇਆ ਜਾਵੇ।
ਤੇ ਸਰ, ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਕਹਿੰਦੀ ਸੀਗੀ ਵੀ ਅਸੀਂ ਆਮ ਜਨਤਾ ਦੀ ਸਰਕਾਰ ਹੈ, ਜਨਤਾ ਦੇ ਨਾਲ ਹੀ ਚੱਲੇਗੀ, ਲੇਕਿਨ ਅੱਜ ਉਹ ਜਨਤਾ ਦੇ ਨਾਲ ਹੀ ਧੱਕਾ ਕੀਤਾ ਜਾ ਰਿਹਾ?
ਮੈਂ ਜੀ ਚਰਨਜੀਤ ਸਿੰਘ ਛਾਬੜਾ, ਚੇਅਰਮੈਨ ਮਾਡਲ ਟਾਊਨ ਐਕਸਟੈਂਸ਼ਨ। ਸਾਡਾ ਜੋ ਏਰੀਆ ਹੈ, ਸਾਰੇ ਪੰਜਾਬ ਦੇ ਵਿੱਚੋਂ ਬੜਾ ਪੌਸ਼ ਏਰੀਆ ਹੈ, ਲੁਧਿਆਣੇ ਦਾ ਸਭ ਤੋਂ ਪੌਸ਼ ਏਰੀਆ। ਤੁਸੀਂ ਕਦੀ ਇੱਥੇ ਸਾਰੇ ਰਾਊਂਡ ਲਾਉਂਦੇ ਨੇ, ਮਿਨਿਸਟਰ ਵੀ ਆਉਂਦੇ ਹੈ, ਬਿਊਰੋਕਰੈਟਸ ਵੀ ਆਉਂਦੇ, ਐਮਐਲਏ ਵੀ ਆਉਂਦੇ, ਉਹ ਆ ਕੇ ਕਹਿੰਦੇ ਵੀ ਤੁਹਾਡਾ ਏਰੀਆ ਇੱਕ ਜਿਹੜਾ ਹੈਗਾ ਮਿਸਾਲ ਹੈ ਇੱਥੇ, ਇੰਨੀ ਸਫਾਈ, ਸਾਫ਼ ਸੁਥਰਾ। ਔਰ ਇਹਦੇ ਸਾਡੇ ਏਰੀਏ ਦੇ ਵਿੱਚ ਇੱਕ ਕ੍ਰਿਸ਼ਨਾ ਮੰਦਿਰ ਹੈ ਜੋ ਕਿ ਬੜੀ ਲੋਕਾਂ ਦੀ ਧਾਰਮਿਕ ਭਾਵਨਾਵਾਂ ਇਹਦੇ 'ਚ ਬਣੀਆਂ ਹੋਈਆਂ। ਔਰ ਇੱਥੇ ਤੁਸੀਂ ਦੇਖੋ ਸੰਡੇ ਜਾਂ ਕੋਈ ਤਿਉਹਾਰ ਵਾਲੇ ਦਿਨ, ਅੱਜ ਜਿਵੇਂ 1 ਜਨਵਰੀ ਹੈਗੀ ਹੈ, ਹੁਣ ਵੀ ਤੁਸੀਂ ਦੇਖੋ ਮੰਦਿਰ ਦੇ ਕੋਲ ਜਾ ਕੇ ਹਜ਼ਾਰਾਂ ਲੋਕ ਆਏ ਨੇ ਇੱਥੇ ਘੁੰਮਣ। ਔਰ ਉਸ ਤੋਂ ਵੱਡਾ ਜੋ ਇੱਥੇ ਬਾਬਾ ਦੀਪ ਸਿੰਘ ਗੁਰਦੁਆਰਾ ਹੈ, ਜਿਹਦੇ ਵਿੱਚ ਲੱਖਾਂ ਲੋਕਾਂ ਦੀ ਸ਼ਰਧਾ ਹੈ ਇੱਥੇ। ਔਰ ਇੱਥੇ ਤੁਸੀਂ ਦੇਖੋ ਕਿ ਮੇਰਾ ਹਿਸਾਬ ਨਾਲ ਲੱਖਾਂ ਲੋਕ ਰੋਜ਼ ਆਉਂਦੇ ਨੇ ਮੱਥਾ ਟੇਕਣ। ਸਾਰੇ ਏਰੀਏ 'ਚੋਂ ਆਉਂਦੇ ਨੇ, ਪੱਖੋਵਾਲ ਰੋਡ ਤੋਂ ਆਉਂਦੇ ਨੇ, ਇੱਧਰੋਂ ਮਾਡਲ ਟਾਊਨ ਤੋਂ ਆਉਂਦੇ, ਸ਼ਹਿਰ ਤੋਂ ਆਉਂਦੇ ਨੇ, ਸਾਰੇ ਸ਼ਹਿਰ 'ਚੋਂ ਆਉਂਦੇ ਨੇ ਇੱਥੇ ਲੋਕ। ਔਰ ਇੰਨੀ ਸ਼ਰਧਾ ਇੱਥੇ ਜੁੜੀ ਹੋਈ ਹੈ। ਇੱਕ ਹੋਰ ਗੁਰਦੁਆਰਾ ਜਿਹੜਾ ਮਾਡਲ ਟਾਊਨ ਐਕਸ਼ਨ ਸਿੰਘ ਸਭਾ ਗੁਰਦੁਆਰਾ ਹੈ, ਉਹ ਵੀ ਬਹੁਤ ਵੱਡੀ ਆਸਥਾ ਦੀ ਕੇਂਦਰ ਹੈ, ਜਿੱਥੇ ਕਿ ਲੋਕਾਂ ਦਾ ਕਾਫੀ ਆਉਣਾ ਜਾਣਾ ਔਰ ਜੋ ਵੀ ਉਹਨਾਂ ਸਮਾਗਮ ਹੁੰਦੇ ਨੇ ਖੁਸ਼ੀਆਂ ਦੇ ਜਾਂ ਗਮੀਆਂ ਦੇ, ਉਹ ਇੱਥੇ ਹੁੰਦੇ ਨੇ। ਔਰ ਇੱਥੇ ਪਾਰਕਿੰਗ ਦੀ ਉਦੋਂ ਵੀ ਬੜੀ ਦਿੱਕਤ ਆਉਂਦੀ ਹੈ। ਤੇ ਇਹ ਜਿਹੜਾ ਬੈਕ ਸਾਈਡ ਦਾ ਤੁਹਾਨੂੰ ਮੈਂ ਦੱਸਣ ਲੱਗਾ ਗ੍ਰੀਨ ਬੈਲਟ ਦਾ, ਇਹ ਗ੍ਰੀਨ ਬੈਲਟ ਬਹੁਤ ਸ਼ਾਨਦਾਰ ਅਸੀਂ ਡਿਵੈਲਪ ਕੀਤੀ ਹੋਈ ਹੈ। ਔਰ ਇਹਦੇ ਨਾਲ ਜੋ ਏਰੀਆ ਲੱਗਦਾ ਹੈ, ਰੋਡ ਦੇ ਨਾਲ ਸਾਰੇ ਦਰਖਤ ਲੱਗੇ ਨੇ, ਗ੍ਰੀਨ ਬਿਲਕੁਲ ਹੈਗੇ ਆ। ਉੱਥੇ ਹਾਲੇ ਕੋਈ ਜਗ੍ਹਾ ਵੀ ਨਹੀਂ ਵੈਂਡਰ ਨੂੰ ਖੜ੍ਹੇ ਕਰਨ ਦੀ। ਲੇਕਿਨ ਇਹ ਜੋ ਪਲਾਨ ਹੋ ਰਿਹਾ ਬਹੁਤ ਗਲਤ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਸਾਡੇ ਨਾਲ ਬੇਇਨਸਾਫੀ, ਔਰ ਅਸੀਂ ਇਹ ਬੇਇਨਸਾਫੀ ਹੋਣ ਨਹੀਂ ਦਿਆਂਗੇ ਬਿਲਕੁਲ। ਤੇ ਇਹਨੂੰ ਜਿਹੜਾ ਹੈਗਾ ਰੋਕਿਆ ਜਾਣਾ। ਅਫਸਰ ਵੀ ਸਾਰੇ ਸੁਣ ਲੈਣ, ਸਾਰੇ ਬਿਊਰੋਕਰੈਟ ਸੁਣ ਲੈਣ ਤੇ ਸਾਡੇ ਜੋ ਐਮਐਲਏ ਨੇ ਉਹਨਾਂ ਨੂੰ ਰਿਕੁਐਸਟ ਹੈ ਸਾਡਾ ਸਾਥ ਦੇਣ ਔਰ ਇਹ ਕੰਮ ਹੋਣਾ ਨਹੀਂ ਚਾਹੀਦਾ ਇੱਥੇ ਬਿਲਕੁਲ, ਕਿਉਂਕਿ ਸਾਰਾ ਇਹ ਏਰੀਆ ਜਿਹੜਾ ਹੈਗਾ ਬੜਾ ਪੌਸ਼ ਹੈ। ਔਰ ਸਾਨੂੰ ਗੋਗੀ ਜੀ ਉਦੋਂ ਕਹਿ ਕੇ ਗਏ ਸੀ ਸਾਰਾ ਸਮਾਰਟ ਸਿਟੀ ਦੇ ਅੰਦਰ ਜੀ ਤੁਹਾਡਾ ਸਾਰਾ ਏਰੀਆ ਬਹੁਤ ਵਧੀਆ ਡਿਵੈਲਪ ਹੋ ਰਿਹਾ। ਤੇ ਹੁਣ ਜੋ ਸੁਣਨ ਚ ਆ ਰਿਹਾ ਇਹ ਹਾਲੇ ਕਿ ਪਤਾ ਨਹੀਂ ਹੈ ਕੋਈ ਹੋਈ ਡਿਵੈਲਪਮੈਂਟ ਜਾਂ ਨਹੀਂ ਹੋਈ, ਲੇਕਿਨ ਸੁਣਨ ਚ ਆਇਆ ਤੇ ਅਸੀਂ ਬਹੁਤ ਪ੍ਰੋਟੈਸਟ ਕਰਦੇ ਹਾਂ ਔਰ ਅਸੀਂ ਹੋਣ ਨਹੀਂ ਦੇਣਾ ਕਿਸੇ ਕੀਮਤ ਤੇ ਵੀ, ਭਾਵੇਂ ਸਾਨੂੰ ਉੱਥੇ ਬੈਠ ਕੇ ਧਰਨੇ ਦੇਣ ਪੈਣ, ਭੁੱਖ ਹੜਤਾਲ ਕਰਨੀ ਪੈਣ, ਜੋ ਮਰਜ਼ੀ ਕਰਨਾ ਪਏ, ਅਸੀਂ ਇਹ ਕੰਮ ਹੋਣ ਨਹੀਂ ਦੇਣਾ ਬਿਲਕੁਲ। ਕਿਉਂਕਿ ਇੱਥੇ ਸਾਰੇ ਲੋਕਾਂ ਦੀ ਸ਼ਰਧਾ ਵੀ ਹੈ, ਸ਼ਮਸ਼ਾਨ ਘਾਟ ਵੀ ਹੈਗਾ ਨਾਲ ਇਹਦੇ। ਸ਼ਮਸ਼ਾਨ ਘਾਟ ਦੇ ਜਦੋਂ ਆਪਣਾ ਕੋਈ ਡੈਥ ਹੁੰਦੀ ਹੈ ਤੇ ਪਾਰਕਿੰਗ ਦੀ ਪ੍ਰੋਬਲਮ, ਗੱਡੀਆਂ ਇੱਥੇ ਰੋਡ ਤੱਕ ਆਉਂਦੀਆਂ ਨੇ। ਉਦੋਂ ਅਗਰ ਵੈਂਡਰਸ ਵੀ ਇੱਥੇ ਬੈਠੇ ਹੋਣਗੇ ਤਾਂ ਉਦੋਂ ਇੱਥੇ ਤੁਸੀਂ ਦੇਖੋ ਰੋਡ ਦਾ ਕੀ ਹਾਲ ਹੋਏਗਾ।
ਤੇ ਨਹੀਂ, ਤੁਸੀਂ ਇੱਥੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਆਉਂਦੀ ਉਹਦੇ ਸਬੰਧ 'ਚ ਨਹੀਂ ਕਦੀ ਅਧਿਕਾਰੀਆਂ ਨੂੰ ਕਿਹਾ?
ਟ੍ਰੈਫਿਕ ਦੀ ਹਮੇਸ਼ਾ ਕਰਦੇ ਹਾਂ ਸ਼ਿਕਾਇਤ ਬਈ ਇੰਨੀ ਟ੍ਰੈਫਿਕ ਹੈਗੀ ਇੱਥੇ। ਮੰਦਿਰ ਦੇ ਕੋਲ ਦੇਖੋ ਸ਼ਾਮ ਨੂੰ, ਹੁਣ ਦੇਖੋ ਤੁਸੀਂ ਜਾ ਕੇ ਤੁਹਾਨੂੰ ਕਾਰ ਕੱਢਣੀ ਔਖੀ ਹੈ। ਗੁਰਦੁਆਰੇ ਕੋਲ ਦੇਖੋ ਜਾ ਕੇ ਤੁਹਾਨੂੰ ਕਾਰ ਕੱਢਣੀ ਔਖੀ ਹੈ। ਔਰ ਗੁਰਦੁਆਰੇ ਕੋਲੋਂ ਹੋ ਕੇ ਪੱਖੋਵਾਲ ਰੋਡ ਤੇ ਜਾਂਦੇ ਨੇ ਲੋਕ, ਪੱਖੋਵਾਲ ਰੋਡ ਤੋਂ ਹੋ ਕੇ ਇੱਧਰ ਨੂੰ ਗੁਰਦੁਆਰੇ ਕੋਲ ਆਉਂਦੇ ਨੇ ਲੋਕ ਸਾਰੇ। ਤੇ ਇਹ ਮਤਲਬ ਮੇਨ ਜਿਹੜਾ ਹੈਗਾ ਇੱਕ ਸੈਂਟਰ ਹੈ ਜਿੱਥੇ ਕਿ ਲੋਕ ਸਾਰੇ ਸ਼ਰਧਾ ਵੀ ਜੁੜੀ ਹੋਈ ਹੈ, ਰਸ਼ ਵੀ ਹੈ ਔਰ ਸਾਰਾ ਏਰੀਆ ਇੱਥੋਂ ਹੀ ਲੰਘਦਾ। ਇਸ ਕਰਕੇ ਇਹ ਚੀਜ਼ ਜਿਹੜੀ ਹੈ ਬੜੀ ਨਜਾਇਜ਼ ਹੋ ਰਹੀ ਹੈ, ਇਹ ਹੋਣੀ ਨਹੀਂ ਚਾਹੀਦੀ। ਅਸੀਂ ਪੂਰਾ ਪ੍ਰੋਟੈਸਟ ਕਰਾਂਗੇ, ਅਸੀਂ ਭੁੱਖ ਹੜਤਾਲ ਵੀ ਕਰਾਂਗੇ, ਬੈਠਾਂਗੇ। ਅਸੀਂ ਕਿਸੇ ਕੀਮਤ ਤੇ ਹੋਣ ਨਹੀਂ ਦੇਣਾ ਬਿਲਕੁਲ। ਇਹ ਅਫਸਰ ਵੀ ਸੁਣ ਲੈਣ ਔਰ ਸਾਡੇ ਜਿਹੜੇ ਪੋਲੀਟੀਕਲ ਲੀਡਰ ਨੇ ਉਹ ਵੀ ਸੁਣ ਲੈਣ।
ਤੇ ਨਹੀਂ, ਗੋਗੀ ਸਾਹਿਬ ਨੇ ਤੁਹਾਨੂੰ ਕਹੀ ਸਮਾਰਟ ਸਿਟੀ ਦੇ ਅੰਡਰ ਇਹ ਏਰੀਆ ਨੂੰ ਡਿਵੈਲਪ ਕਰਾਂਗੇ, ਕਿ ਅੱਜ 1.75 ਸਾਲ ਹੋ ਗਏ ਸਰਕਾਰ ਆਈ ਨੂੰ, ਕਦੇ ਕੋਈ ਡਿਵੈਲਪਮੈਂਟ ਦੇਖੀ?
ਡਿਵੈਲਪ ਦਾ ਇੱਦਾਂ ਹੈਗਾ ਜੀ, ਜਿਹੜਾ ਏਰੀਆ ਹੈਗਾ ਪਹਿਲਾਂ ਹੀ ਡਿਵੈਲਪ ਬਹੁਤ ਹੈ, ਇਹਦੇ 'ਚ ਕੋਈ ਜ਼ਿਆਦਾ ਡਿਵੈਲਪਮੈਂਟ ਦੀ ਲੋੜ ਨਹੀਂ ਹੁੰਦੀ। ਜਿੰਨੀ ਕੁ ਅਸੀਂ ਕਹਿੰਦੇ ਹਾਂ ਜਾਂ ਅਸੀਂ ਸਾਡੀ ਵੈਲਫੇਅਰ ਸੁਸਾਇਟੀ ਹੈਗੀ, ਅਸੀਂ ਕੋਈ ਰਲ ਕੇ ਵੀ ਕਰ ਲਈ ਦੀ ਡਿਵੈਲਪਮੈਂਟ। ਸਾਨੂੰ ਪਿੱਛੇ ਫੰਡ ਆਉਂਦਾ ਜੋ ਗ੍ਰੀਨ ਬੈਲਟ ਦਾ ਮੇਨਟੇਨ ਕਰਨ ਦਾ, ਉਹਦੇ ਨਾਲ ਅਸੀਂ ਬਹੁਤ ਵਧੀਆ ਗ੍ਰੀਨ ਬੈਲਟ, ਤੁਸੀਂ ਅਗਰ ਕਹੋਗੇ ਤਾਂ ਤੁਹਾਨੂੰ ਦਿਖਾ ਵੀ ਦਿਆਂਗੇ। ਐਡੀ ਵਧੀਆ ਗ੍ਰੀਨ ਬੈਲਟ ਡਿਵੈਲਪ ਕੀਤੀ ਹੋਈ ਹੈ, ਕੋਈ ਸ਼ਹਿਰ ਦੇ ਵਿੱਚ ਇੰਨੀ ਡਿਵੈਲਪਮੈਂਟ ਨਹੀਂ ਹੈਗੀ।
ਤੇ ਨਹੀਂ, ਉਹੀ ਗ੍ਰੀਨ ਬੈਲਟ ਦੇ ਉੱਤੇ ਕਹਿੰਦੇ ਆ ਵੀ ਅਸੀਂ ਫੜੀਆਂ ਲਗਵਾਉਣੀਆਂ।
ਉਹ ਗ੍ਰੀਨ ਬੈਲਟ ਦੇ ਵਿੱਚ ਨਹੀਂ ਕਹਿ ਰਹੇ, ਗ੍ਰੀਨ ਬੈਲਟ ਦੇ ਨਾਲ ਜਿਹੜੀ ਰੋਡ ਲੱਗਦੀ ਹੈ ਉਹਦੇ ਤੇ ਸਾਰੇ ਦਰਖਤ ਲੱਗੇ ਨੇ, ਬੂਟੇ ਲੱਗੇ ਹੋਏ ਆ, ਉੱਥੇ ਹਾਲੇ ਕਿ ਜਗ੍ਹਾ ਹੀ ਨਹੀਂ ਹੈਗੀ। ਉੱਥੇ ਦੀ ਗੱਲ ਕਰ ਰਹੇ ਆ। ਉੱਥੇ ਅਗਰ ਰੋਡ ਸਾਈਡ ਤੇ ਲੱਗ ਜਾਣਗੇ ਸਟਾਲ ਤਾਂ ਤੁਸੀਂ ਦੇਖੋ ਵੀ ਰੋਡ ਦਾ ਕੀ ਹਾਲ ਹੈ। ਮੰਨ ਲਓ ਕਿਸੇ ਨੇ ਸਬਜ਼ੀ ਲੈਣੀ ਹੈ ਕੁਛ, ਅਗਰ ਮੰਨ ਲਓ ਈਟਰੀ ਦੀਆਂ ਦੁਕਾਨਾਂ ਲੱਗੀਆਂ ਤੇ ਲੋਕ ਗੱਡੀਆਂ ਸੜਕ 'ਚ ਹੀ ਲਾਣਗੇ ਨਾ ਅੱਗੇ।
ਤੇ ਨਹੀਂ, ਉਹਨਾਂ ਦਾ ਗ੍ਰੀਨ ਬੈਲਟ ਵੀ ਖਰਾਬ ਹੀ ਹੋਏਗੀ ਨਾ।
ਹਾਂ, ਉਹਦੇ ਨਾਲ ਅੰਦਰ ਵਿੱਚ ਜਿਹੜਾ ਬੰਦਾ ਹੈ ਉਹ ਉਹਨੂੰ ਵੀ ਯੂਜ਼ ਕਰਨਗੇ, ਗੰਦ ਗੁੰਦ ਇੱਧਰ ਸੁੱਟਣਗੇ, ਸਾਨੂੰ ਬੜੀ ਪ੍ਰੋਬਲਮ ਹੋਣੀ ਹੈ, ਕਿਉਂਕਿ ਸਾਡੇ ਤਾਂ ਬੱਚੇ ਇੱਥੇ ਪਿੱਛੇ ਖੇਲਦੇ ਆ, ਲੇਡੀਜ਼ ਸੈਰ ਕਰਦੀਆਂ, ਸ਼ਾਮ ਨੂੰ ਪਾਠ ਕਰਦੇ ਆ ਲੋਕ, ਤੇ ਇਹ ਜਿਹੜਾ ਚੀਜ਼ ਹੈਗੀ ਬਹੁਤ ਗਲਤ ਹੈ, ਹੋਣੀ ਨਹੀਂ ਚਾਹੀਦੀ।
ਤੇ ਸਰ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਇਹ ਤੁਹਾਡੇ ਏਰੀਆ ਨੂੰ ਖਰਾਬ ਕੀਤਾ ਜਾ ਰਿਹਾ, ਦੂਜੇ ਪਾਸੇ ਤਾਂ ਸਰਕਾਰ ਕਹਿੰਦੀ ਅਸੀਂ ROB RUB ਬਣਾ ਕੇ ਲੋਕਾਂ ਨੂੰ ਸਹੂਲਤ ਦਿੰਦੇ ਪਏ ਆ, ਤੇ ਤੁਹਾਡੇ ਏਰੀਆ ਨੂੰ ਵੀ ਕਿੱਦਾਂ ਖਰਾਬ ਕਰ ਸਕਦੇ ਹੋ?
ਸਰ, ਆਹ ਤਾਂ ਤੁਹਾਨੂੰ ਸਾਰਾ ਮੈਂ NP Singh Kathuria ਜੀ, ਫਾਈਨੈਂਸ ਸੈਕਟਰੀ ਹਾਂ model town extension welfare society ਦਾ। ਹੁਣੇ ਤੁਹਾਨੂੰ ਸਾਡੇ ਪ੍ਰਧਾਨ ਜੀ ਗੁਰਦੀਪ ਜੀ ਨੇ, ਛਾਬੜਾ ਸਾਹਿਬ ਨੇ ਸਾਰਾ ਦੱਸਿਆ ਕਿ ਬਈ ਇਸ ਰੋਡ ਦੇ ਉੱਤੇ ਇਹ ਜਿਹੜਾ ਕਹਿੰਦੇ ਵੀ ਇਹ ਸਵਰਗ ਬਣਾਉਣਾ ਸੀ ਤੇ ਸਵਰਗ ਤੋਂ ਨਰਕ, ਇਹ ਨਰਕ ਨਹੀਂ, ਇਹ ਕੁੰਭੀ ਨਰਕ ਬਣ ਜਾਣਾ ਜੀ। ਇਹ ਕੁੰਭੀ ਨਰਕ ਬਣ ਜਾਣਾ ਕਿ ਜਿੱਥੋਂ ਲੰਘਣਾ ਸਾਰਿਆਂ ਦਾ ਬੜਾ ਔਖਾ ਹੋ ਜਾਣਾ। ਤੇ ਇੱਥੇ ਗੁਰਦੁਆਰਾ, ਮੰਦਰ, ਸ਼ਮਸ਼ਾਨ ਘਾਟ, ਨਾਲ ਫੜੀਆਂ ਲੱਗੀਆਂ, ਦੁਕਾਨਾਂ ਲੱਗੀਆਂ, ਹਰ ਇੱਕ ਨੇ ਬ੍ਰੇਕ ਮਾਰ ਕੇ ਕਿਸੇ ਨੇ ਕਹਿਣਾ ਮੈਂ ਸਬਜ਼ੀ ਲੈਣੀ ਹੈ, ਕਿਸੇ ਨੇ ਕਹਿਣਾ ਮੈਂ ਆਟਾ ਲੈਣਾ, ਕਿਸੇ ਨੇ ਕਹਿਣਾ ਮੈਂ ਦਾਲ ਲੈਣੀ ਹੈ। ਇਹ ਬੜੀ ਮੁਸ਼ਕਲ, ਬਹੁਤ ਵੱਡੀ ਮੁਸ਼ਕਲ ਵਾਲੀ ਗੱਲ ਹੈ। ਤੇ ਇਸ ਕਰਕੇ ਇਹ ਆਪਾਂ ਇਸ ਦੀ ਅਸੀਂ ਪ੍ਰੋਟੈਸਟ ਕਰਦੇ ਹਾਂ ਔਰ ਹਰ ਹਾਲ ਦੇ ਵਿੱਚ ਅਸੀਂ ਜਿਹੜਾ ਕਿ ਨਹੀਂ ਪ੍ਰੋਟੈਸਟ ਕਰਦੇ ਹਾਂ ਬੜਾ ਸਖਤੀ ਨਾਲ, ਤੇ ਅਸੀਂ ਇਹਨੂੰ ਨਹੀਂ ਬਣਨ ਦਿਆਂਗੇ, ਚਾਹੇ ਸਾਨੂੰ ਕਿਸੇ ਵੀ ਸਟੈਪ ਚੁੱਕਣਾ ਪਵੇ, ਚਾਹੇ ਹੰਗਰ ਸਟ੍ਰਾਈਕ ਕਰਨੀ ਪਏ ਤੇ ਚਾਹੇ ਕੁਝ ਵੀ ਕਰਨਾ ਪਵੇ, ਅਸੀਂ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਨਹੀਂ ਕੀਤਾ ਜਾਊਗਾ। Thank you.
ਲੋਕਾਂ ਤੋਂ ਸੁਣਿਆ ਕਿ ਹਲਕੇ ਦੇ MLA ਨੇ ਗੁਰਪ੍ਰੀਤ ਗੋਗੀ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਸ ਏਰੀਏ ਨੂੰ ਸਵਰਗ ਬਣਾ ਦਿੱਤਾ ਜਾਵੇਗਾ, ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਅੰਦਰ ਇੱਥੇ ਨਵੀਂ ਨਵੀਂ ਡਿਵੈਲਪਮੈਂਟ ਕੀਤੀ ਜਾਏਗੀ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਹੈ ਕਿ ਸਵਰਗ ਦੀ ਜਗ੍ਹਾ ਤੇ ਇਹਨੂੰ ਨਰਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਉਹ ਖੁਦ ਹੀ ਇਸ ਏਰੀਆ ਨੂੰ ਡਿਵੈਲਪਮੈਂਟ ਕਰ ਸਕਦੇ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਏਰੀਆ ਨੂੰ ਖਰਾਬ ਨਾ ਕੀਤਾ ਜਾਵੇ, ਕਿਉਂਕਿ ਇੱਥੇ ਟ੍ਰੈਫਿਕ ਜਾਮ ਦੀ ਪਹਿਲਾਂ ਹੀ ਕਾਫੀ ਸਮੱਸਿਆ ਰਹਿੰਦੀ ਹੈ ਅਤੇ ਫਿਰ ਵਾਰਦਾਤਾਂ ਵਧਣ ਦਾ ਵੀ ਖਤਰਾ ਬਣਿਆ ਰਹੇਗਾ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਸਰਕਾਰ ਵੱਲੋਂ ਉਹਨਾਂ ਦੀ ਜੋ ਮੰਗ ਹੈ ਉਹ ਨਾ ਮੰਨੀ ਗਈ ਤਾਂ ਉਹ ਇਸ ਦਾ ਪੁਰਜ਼ੋਰ ਤਰੀਕੇ ਦੇ ਨਾਲ ਵਿਰੋਧ ਕਰਾਂਗੇ। ਮਾਮਲੇ ਦੇ ਵਿੱਚ ਨਵੇਂ-ਨਵੇਂ ਅਪਡੇਟ ਦੇ ਲਈ ਜੁੜੇ ਰਹੋ Jan Hetaishi ਦੇ ਨਾਲ। ਮੈਂ ਰਾਜਦੀਪ ਸੈਣੀ, ਕੈਮਰਾਮੈਨ ਮੋਹਿਤ ਦੇ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਜਿੱਦਾਂ ਕਿ ਪੰਜਾਬ ਦੀ ਆਮ ਆਦਮੀ